ਪਾਤਸ਼ਾਹੀ ਦਾ ਇਹ ਵਸਾਇਆ ਨਗਰ ਘਰ ਔਰ ਸਿਫਤੀ ਦਾ ਘਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋਣਾ, ਇਹ ਅੱਤ ਦੇ ਚੰਗੇ ਵੱਡੇ ਭਾਗਾਂ ਨਾਲ ਇਹ ਹੋਇਆ ਔਰ ਸਰਬੱਤ ਦੇ ਭਲੇ ਲਈ, ਮਨੁੱਖਤਾ ਦੇ ਭਲੇ ਲਈ ਅਰਦਾਸ ਕੀਤੀ ਆ। ਗੁਰੂ ਮਹਾਰਾਜ ਤੋਂ ਸਰਬੱਤ ਦਾ ਭਲਾ ਮੰਗਿਆ ਆ ਜੀ।
ਕਿੱਦਾਂ ਹੁਣ ਜੋ ਸਮਾਜ ਦੇ ਵਿੱਚ ਆਪਾਂ ਦੇਖਣ ਦੇ ਸਾਰਾ ਕੁਝ ਹੀ ਇੱਕ ਪਹਿਲਾਂ ਹੁੰਦਾ ਸੀ ਕਿ ਜਾਤੀਆਂ ਨੂੰ ਵੰਡਿਆ ਜਾਂਦਾ ਸੀ ਜਾਂ ਜਾਤੀ ਦੇ ਆਧਾਰ ਤੇ ਜਿਹੜਾ ਕੋਈ ਪੀਣ ਵਾਲਾ ਪਾਣੀ, ਉਹ ਖਾਣ ਵਾਲੇ ਸਥਾਨ ਜਿਹੜੇ ਵੱਖੋ ਵੱਖਰੇ ਹੁੰਦੇ ਸੀ। ਹੁਣ ਤੇ ਸਾਰਾ ਕੁਝ ਇੱਕ ਭਾਈਚਾਰਾ ਜਿਹੜਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਿਲਦਾ ਵਰਤਦਾ ਪਿਆ। ਅਜੇ ਵੀ ਲੱਗਦਾ ਕਿ ਕੁਝ ਕਮੀਆਂ ਹੈ ਨੇ ਇਹਨਾਂ ਚੀਜ਼ਾਂ 'ਚ?
ਬਹੁਤ ਜ਼ਿਆਦਾ ਕਮੀਆਂ ਨੇ। ਜਿਹੜੀ ਗੁਰੂਆਂ ਦੀ ਸੋਚ ਸੀ ਕਿ ਪਹਿਲੀ ਪਾਤਸ਼ਾਹੀ ਤੋਂ ਇਹ ਸੋਚ ਸ਼ੁਰੂ ਹੋਈ ਜਦੋਂ ਲੰਗਰ ਇੱਕ ਪੰਗਤ ਵਿੱਚ ਸ਼ੁਰੂ ਕੀਤਾ ਔਰ ਸਤਿਗੁਰੂ ਨਾਨਕ ਦੇਵ ਜੀ ਦੀ ਇਸ ਸ਼ੁਰੂਆਤ ਨੂੰ ਦੂਜੀ ਪਾਤਸ਼ਾਹੀ ਸਤਿਗੁਰੂ ਅਮਰਦਾਸ ਜੀ ਮਹਾਰਾਜ ਨੇ, ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਔਰ ਦੂਸਰੇ ਪਾਤਸ਼ਾਹੀ, ਤੀਸਰੀ ਪਾਤਸ਼ਾਹੀ ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਗੇ ਵਧਾਇਆ। ਔਰ ਇਸ ਸ਼ੁਰੂਆਤ ਦੇ ਵਿੱਚ ਜਿਹੜੀ ਚੌਥੀ ਪਾਤਸ਼ਾਹੀ ਨੇ ਕਿਆ ਕੀਤਾ ਕਿ ਜੇ ਤੁਸੀਂ ਲੰਗਰ ਇੱਕ ਪੰਗਤ ਛਕ ਰਹੇ ਆ, ਹੁਣ ਨਹਾਇਆ ਵੀ ਇਕੱਠੇ ਕਰੋ। ਉਹਨਾਂ ਨੇ ਇੱਕ ਸਰੋਵਰ ਦਿੱਤਾ ਔਰ ਇੱਕ ਚਾਰ ਦਰਵਾਜ਼ਿਆਂ ਦਾ ਘਰ ਦਿੱਤਾ, ਜਿਹਨੂੰ ਹਰੀਮੰਦਰ ਸਾਹਿਬ ਕਹਿੰਦੇ ਆ, ਔਰ ਉਪਦੇਸ਼ ਦਿੱਤਾ, ਮੇਰਾ ਉਪਦੇਸ਼ ਚੌ ਵਰਣੋਂ ਕੋ ਸਾਂਝਾ, ਬ੍ਰਾਹਮਣ, ਛੱਤਰੀ, ਵੈਸ਼, ਸ਼ੂਦਰ ਕਿਸੇ ਵੀ ਦਰ ਤੋਂ ਆ ਸਕਦੇ। ਪੰਜਵੀਂ ਪਾਤਸ਼ਾਹੀ ਨੇ ਇਸ ਤੋਂ ਵੀ ਅੱਗੇ ਜਾ ਕੇ ਭਾਈਚਾਰਾ ਪੈਦਾ ਕਰਨ ਦੇ ਲਈ ਵੱਖ-ਵੱਖ ਜਾਤੀਆਂ ਧਰਮਾਂ ਦੇ ਜਿਹੜੇ ਪੈਦਾ ਹੋਏ ਮਹਾਂਪੁਰਸ਼ ਸੀ, ਜਿਨ੍ਹਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ, ਚਾਹੇ ਉਹ ਸਤਿਗੁਰੂ ਰਵਿਦਾਸ ਹੈ, ਚਾਹੇ ਸਤਿਗੁਰੂ ਕਬੀਰ ਮਹਾਰਾਜ ਹੈ, ਚਾਹੇ ਸਤਿਗੁਰੂ ਧੰਨਾ ਜੀ ਆ, ਚਾਹੇ ਸਤਿਗੁਰੂ ਸੈਣ ਹੈ, ਚਾਹੇ ਸਤਿਗੁਰੂ ਨਾਮਦੇਵ ਮਹਾਰਾਜ ਹੈ, ਚਾਹੇ ਸਤਿਗੁਰੂ ਤਰਲੋਚਨ ਹੈ, ਚਾਹੇ ਸਤਿਗੁਰੂ ਰਾਮਾਨੰਦ ਜੀ ਆ, ਚਾਹੇ ਭੱਟਾਂ ਦੇ ਸਵਈਏ ਨੇ, ਜਿਹੜੇ ਸਾਂਝੀਵਾਲਤਾ ਦੀ ਗੱਲ ਕਰਦੇ ਸੀ, ਉਹਨਾਂ ਸਾਰਿਆਂ ਨੂੰ ਇੱਕ ਬਾਣੀ ਦੇ ਵਿੱਚ ਇਕੱਠਾ ਕੀਤਾ, ਜਿਹਨੂੰ ਆਦਿ ਗ੍ਰੰਥ ਦਾ ਨਾਂ ਦਿੱਤਾ ਕਿ ਪੜ੍ਹੋ ਵੀ ਇਕੱਠੇ। ਪਹਿਲੀ, ਦੂਜੀ, ਤੀਜੀ ਪਾਤਸ਼ਾਹੀ ਨੇ ਕਿਹਾ ਖਾਓ ਇਕੱਠੇ, ਚੌਥੀ ਪਾਤਸ਼ਾਹੀ ਕਹਿੰਦੀ ਨਹਾਓ ਇਕੱਠੇ, ਔਰ ਪੰਜਵੀਂ ਪਾਤਸ਼ਾਹੀ ਕਹਿੰਦੀ ਪੜ੍ਹੋ ਵੀ ਇਕੱਠੇ, ਸੋਚ ਵੀ ਇੱਕੋ ਜਿਹੀ ਕਰੋ। ਔਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਬਾਟਾ ਵੀ ਇੱਕ ਦਿੱਤਾ ਕਿ ਛਕੋ ਵੀ ਇਕੱਠੇ, ਅੱਜ ਤੋਂ ਬਾਅਦ ਤੁਸੀਂ ਖਾਲਸੇ। ਪਰ ਇਹ ਜਿਹੜੀ ਸਾਂਝੀਵਾਲਤਾ ਦੀ ਸੋਚ ਸੀ, ਬਰਾਬਰਤਾ ਦੀ ਸੋਚ ਸੀ, ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣਬੋ ਦੀ ਜਿਹੜੀ ਗੁਰੂ ਮਹਾਰਾਜ ਨੇ ਸੋਚ ਦਿੱਤੀ, ਉਹ ਸੋਚ ਸਮਾਜ ਵਿੱਚ ਪ੍ਰੈਕਟੀਕਲੀ ਹਲੇ ਲਾਗੂ ਨਹੀਂ ਹੋਈ। ਸਮਾਜ ਇਕੱਲਾ ਪੰਜਾਬ 'ਚ ਨਹੀਂ ਵਸਦਾ, ਇਹ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਮਾਜ ਵਸਦਾ। ਪੂਰੇ ਸੰਸਾਰ ਵਿੱਚ ਇਹ ਵੱਖ-ਵੱਖ 200 ਦੇ ਲਗਭਗ ਦੇਸ਼ਾਂ ਵਿੱਚ ਇਹ ਵਸੀ ਹੋਈ ਮਨੁੱਖਤਾ ਆ। ਉਹਨਾਂ ਸਾਰੇ ਦੇਸ਼ਾਂ ਵਿੱਚ, ਸਾਰੀਆਂ ਕੌਮਾਂ ਵਿੱਚ ਗੁਰੂਆਂ ਮਹਾਰਾਜ ਦਾ ਸੰਦੇਸ਼ ਪਹੁੰਚਾਉਣਾ।
ਉਹ ਸੰਦੇਸ਼ ਹਲੇ ਪੂਰੀ ਤਰ੍ਹਾਂ ਨਹੀਂ ਪੁੱਜਿਆ। ਜੇ ਪੁੱਜਿਆ ਹੁੰਦਾ ਤਾਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ ਦਫ਼ਤਰ, ਜਿੱਥੇ ਮੈਂ ਬਤੌਰ ਚੇਅਰਮੈਨ ਸੇਵਾ ਕਰ ਰਿਹਾ, ਉੱਥੇ ਜਾਤੀ ਵਿਤਕਰਿਆਂ ਦੀ, ਧਾਰਮਿਕ ਵਿਤਕਰਿਆਂ ਦੀਆਂ ਇਸ ਸਾਲ 3750 ਤੋਂ ਜ਼ਿਆਦਾ ਫਾਈਲਾਂ ਆਈਆਂ। ਔਰ ਜਿਹੜਾ ਆਹ ਸਾਲ ਹੈ, ਕਿਉਂਕਿ ਅਸੀਂ ਉੱਥੇ ਬੈਠਕ ਦਿੱਤੀ ਆ, ਸੁਣਨਾ ਸ਼ੁਰੂ ਕੀਤਾ ਆ, ਸਮਾਜ ਨੂੰ ਲਗਾਤਾਰ ਵਿਚਾਰ ਪ੍ਰਵਾਹ, ਗੁਰਮਤਿ ਵਿਚਾਰ ਪ੍ਰਵਾਹ ਲਗਾਤਾਰ ਚੱਲਦਾ ਰਹਿਣਾ ਚਾਹੀਦਾ ਆ। ਜਿੱਦਾਂ 24 ਘੰਟੇ ਬਾਣੀ ਇੱਥੇ ਆਪਣੇ ਗੁਰੂਆਂ ਦੇ ਦਰ ਤੇ ਚੱਲਦੀ ਆ, ਉਹ ਲਗਾਤਾਰ ਚੱਲਣੀ ਚਾਹੀਦੀ ਸਿੱਖਿਆ।
ਪਿੱਛੇ ਜਿਹੇ ਵੀ ਇੱਕ ਮਾਨਾ ਜੰਡਿਆਲਾ ਗੁਰੂ ਵਿਖੇ ਵੀ ਇੱਕ ਆਗੂ ਵੱਲੋਂ ਜਿਹੜਾ ਉਹ ਇਸੇ ਤਰੀਕੇ ਦੇ ਨਾਲ ਇੱਕ ਬਿਆਨ ਦੇ ਦਿੱਤਾ ਗਿਆ ਸੀ ਬੈਨ ਨੂੰ ਲੈ ਕੇ। ਤੇ ਹਜੇ ਵੀ ਕਿਉਂ ਜਿਹੜਾ 550 ਸਾਲ ਬਾਅਦ ਵੀ ਜਿਹੜਾ ਇੰਨੇ ਸੁਲਝੇ ਲੀਡਰਾਂ ਦੇ ਵੀ ਦਿਮਾਗਾਂ ਦੇ ਵਿੱਚ ਇਹ ਚੀਜ਼ਾਂ ਕਿਉਂ ਚੱਲਦੀਆਂ?
ਦੇਖੋ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਤਰਨਤਾਰਨ ਉਪਚੋਣ ਹੋਈ ਆ, ਉਹਦੇ 'ਚ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਜਿਹੜੇ ਰੰਗਰੇਟਾ ਗੁਰੂ ਕਾ ਬੇਟਾ, ਜਿਨ੍ਹਾਂ ਨੂੰ ਕਲਗੀਧਰ ਦਸ਼ਮੇਸ਼ ਪਿਤਾ ਨੇ ਗਲ ਨਾਲ ਲਾਇਆ, ਉਹਨਾਂ ਦੀਆਂ ਤਸਵੀਰਾਂ ਥੱਲੇ ਲਾਤੀਆਂ, ਉੱਪਰ ਮੇਰੇ ਵਰਗੇ ਨਿਕੰਮੇ ਲੀਡਰਾਂ ਦੀਆਂ ਤਸਵੀਰਾਂ ਉੱਪਰ ਲਾਤੀਆਂ। ਤੇ ਇਹਦਾ ਮਤਲਬ ਕਿਤੇ ਨਾ ਕਿਤੇ ਸੋਚ ਵਿੱਚ ਨੁਕਸ ਵਾ। ਔਰ ਜਾਤੀ ਧਰਮ ਨੂੰ ਲੈ ਕੇ ਪੰਜਾਬ 'ਚ ਕਿਤੇ ਕਿਤੇ ਬਿਮਾਰੀ ਦਿਖਦੀ ਰਹਿੰਦੀ ਆ। ਔਰ ਵੱਖ-ਵੱਖ ਪਾਰਟੀਆਂ ਦੇ ਲੀਡਰ, ਕਿਉਂਕਿ ਮੈਂ ਅੱਜ ਧਾਰਮਿਕ ਤੌਰ ਤੇ ਆਇਆ ਔਰ ਧਾਰਮਿਕ ਤੌਰ ਤੇ ਮੈਂ ਕਿਸੇ ਪਾਰਟੀ ਦਾ, ਕਿਸੇ ਲੀਡਰ ਦਾ ਨਾਮ ਨਹੀਂ ਲੈਣਾ ਚਾਹੁੰਦਾ, ਤੇ ਮੈਂ ਇੰਨਾ ਹੀ ਅਰਦਾਸ ਕਰਨ ਆਇਆ ਗੁਰੂ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ, ਸਤਿਗੁਰੂ ਰਾਮਦਾਸ ਮਹਾਰਾਜ ਅੱਗੇ ਕਿ ਸੱਚੇ ਪਾਤਸ਼ਾਹ ਸਾਰੀਆਂ ਜਾਤਾਂ, ਸਾਰੀਆਂ ਬਰਾਦਰੀਆਂ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ, ਆਗੂਆਂ ਨੂੰ, ਉਹਨਾਂ ਨੂੰ ਸੁਮੱਤ ਬਖਸ਼ੇ।
ਰਾਜਨੀਤੀ ਧਰਮ ਨਿਰਪੱਖ ਨਹੀਂ ਹੋਣੀ ਚਾਹੀਦੀ, ਜਦਕਿ ਧਰਮ ਦੇ ਨਾਂ ਉੱਤੇ ਰਾਜਨੀਤੀ ਹੋ ਰਹੀ ਹੈ। ਕੋਈ ਹਿੰਦੂ
ਜਿਸ ਦੇਸ਼ ਵਿੱਚ ਅਸੀਂ ਪੈਦਾ ਹੋਏ ਆ, ਇਹਨੂੰ ਧਰਮ ਨਿਰਪੱਖ ਬਣਾਉਣ ਲਈ ਹੁਣ ਸਾਡੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਆ। ਛੇਵੀਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਨੇ, ਉਹਨਾਂ ਨੇ ਮੀਰੀ ਔਰ ਪੀਰੀ ਦਾ ਜਿਹੜਾ ਸੰਕਲਪ ਦਿੱਤਾ ਆ, ਉਹਦੇ 'ਚ ਇੱਕ ਜੜਾਓ ਰੱਖਿਆ ਆ, ਉਹਦੇ 'ਚ ਇੱਕ ਤੰਦ ਟਾਂਕਾ ਲੱਗਿਆ ਰੱਖਿਆ ਆ ਕਿ ਇਹ ਦੋਨੋਂ ਹੀ ਇੱਕ ਦੂਜੇ ਤੋਂ ਅਲੱਗ ਨਹੀਂ ਹੋ ਸਕਦੇ। ਪਰ ਰਾਜਾ ਜਿਹੜਾ ਆ ਉਹ ਇਦਾਂ ਦਾ ਹੋਣਾ ਚਾਹੀਦਾ ਕਿ ਤਖਤੇ ਰਾਜਾ ਸੋ ਵਹੇ ਜੋ ਤਖਤੇ ਲਾਇਕ ਹੋਵੇ। ਗੁਰਬਾਣੀ ਦਾ ਸੰਕਲਪ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੇ ਠਾਉ। ਇਦਾਂ ਦਾ ਹਕੂਮਤ ਜਿਹੜੀ ਆ, ਜਿਹੜੀ ਦੁੱਖਾਂ ਦਰਦਾਂ ਨੂੰ, ਤਕਲੀਫਾਂ ਨੂੰ ਖਤਮ ਕਰਦੀ ਹੋਵੇ, ਜਿਹੜਾ ਕੋਈ ਲਾਇਕ ਵਾ ਇਸ ਕੰਮ ਨੂੰ ਕਰਨ ਦੇ, ਉਹ ਗੱਦੀ ਤੇ ਕਾਬਲ ਆਉਣਾ ਚਾਹੀਦਾ ਆ।
ਸਿੰਘ ਸਾਹਿਬ, ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਕੀਤਾ, ਪਰ ਉਹਨਾਂ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਅੱਜ ਵੀ ਅਣਦੇਖੀ ਦਾ ਸ਼ਿਕਾਰ ਆ। ਉੱਥੇ ਕੋਈ ਵੀ ਸਰਕਾਰ ਦਾ ਬਜਟ ਨਹੀਂ ਪਾਸ ਹੋਇਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਘਰ ਵੀ ਅੱਜ ਖੰਡਰ ਹਾਲਾਤਾਂ ਵਿੱਚ।
ਜਿੱਦਣ ਮੇਰੇ ਕੋਲੇ ਹਰੇ ਪੈਨ ਵਾਲੀ ਕਲਮ ਆ ਗਈ, ਉਦਣ ਠੀਕ ਕਰ ਦਿਆਂਗੇ।
ਜੀ, ਸ਼ੁਕਰੀਆ ਜੀ।
ਗੁਰੂ ਮਹਾਰਾਜ ਆਸ਼ੀਰਵਾਦ ਦੇਣ।
ਹਜੇ ਜਿਹੜੀ ਹਰੀ ਪੈਨ ਦੀ ਕਲਮ ਜਦ ਹੋ ਗਈ ਆ, ਉਹ ਇਸ ਕੰਮ ਨੂੰ ਨਹੀਂ ਕਰਕੇ ਰਾਜੀ।
ਮੇਰੇ ਹਰੇ ਪੈਨ ਦੇ ਕੋਲ ਬਜਟ ਗ੍ਰਾਂਟਾਂ ਵਾਲੀ ਪਾਵਰ ਨਹੀਂ ਹੈਗੀ, ਮੇਰੇ ਕੋਲ ਜਸਟਿਸ ਵਾਲੀ ਪਾਵਰ ਹੈ, ਉਹਦੇ 'ਚ ਮੈਂ ਕੋਈ ਢਿੱਲ ਨਹੀਂ ਵਰਤ ਰਿਹਾ।
ਨਹੀਂ, ਜਿਨ੍ਹਾਂ ਕੋਲ ਪਾਵਰਾਂ ਨੇ ਉਹ ਜਿਹੜੇ ਨਹੀਂ ਜਿਨ੍ਹਾਂ ਕੋਲ
ਜਿੰਨਾ ਜੋ ਪਾਵਰ ਆ ਜੀ ਉਹ।
3.5 ਕਰੋੜ ਪੰਜਾਬੀ ਦੇਖ ਰਹੇ ਆ, ਜਿਹੜਾ ਮੇਰੇ ਕੋਲ ਹਰਾ ਪੈਨ ਜਿਸ ਕੰਮ ਲਈ ਮਿਲਿਆ, ਉਸ ਕੰਮ ਦੀ ਵਰਤੋਂ ਕਰਨ ਵਿੱਚ ਜਿਹੜਾ ਆਜ਼ਾਦੀ ਦੇ 75 ਸਾਲਾਂ 'ਚ ਕਦੀ ਨਜ਼ਰ ਨਹੀਂ ਸੀ ਆਉਂਦਾ, ਉਹ ਪੈਨ ਅੱਜ ਪੰਜਾਬ ਦੇ ਬੱਚੇ ਬੱਚੇ ਨੂੰ ਦਿਖ ਰਿਹਾ ਕਿ ਥੋੜ੍ਹੀ ਬਹੁਤੀ ਸੇਵਾ ਕਰ ਰਿਹਾ ਆ।
ਜਿਹੜੀ ਸਾਹਿਬ, ਇੱਕ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕਿ ਹੁਣ ਹਰਾ ਪੈਨ ਮੇਰੇ ਕੋਲ ਆ ਗਿਆ ਵਾ, ਮਾਸਟਰ ਦੇ ਬੇਟੇ ਕੋਲ ਹਰਾ ਪੈਨ ਆ ਗਿਆ। ਉਹਨਾਂ ਨੂੰ ਕਹੋ ਜੀ ਥੋੜ੍ਹੀ ਜਿਹੀ ਤਾਕਤ ਵਰਤ ਲੈਣ ਹਰੇ ਪੈਨ ਦੀ।
ਦੇਖੋ, ਮੈਂ ਕਿਸੇ ਦਾ ਪੱਖ ਨਹੀਂ ਪੂਰ ਸਕਦਾ ਨਾ ਮੈਂ, ਪਰ ਮੈਂ ਇੱਕ ਉਦਾਹਰਣ ਦੇ ਸਕਦਾ ਆ। ਪਿਛਲੇ ਦਿਨੀ ਅਸੀਂ ਦੇਖਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਸ਼੍ਰੀ ਅਨੰਦਪੁਰ ਸਾਹਿਬ ਔਰ ਮੈਨੂੰ ਲੱਗਦਾ ਵੀ ਸ਼ਾਇਦ ਫਤਿਹਗੜ੍ਹ ਸਾਹਿਬ, ਇਹ ਦੋ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਆ। ਔਰ ਜਿਹੜਾ ਸਾਡਾ ਜਿੱਥੇ ਅਸੀਂ ਹੁਣ ਖੜ੍ਹੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਪ੍ਰਾਚੀਨ ਸਾਡੀਆਂ ਹੱਦਾਂ ਸੀ ਸ਼ਹਿਰ ਦੀਆਂ, ਉੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਕਾਇਦਾ ਤੌਰ ਤੇ ਪਵਿੱਤਰਤਾ ਨੂੰ ਕਾਇਮ ਰੱਖਣ ਦੇ ਜਿਹੜੇ ਨੋਰਮਸ ਨੇ ਉਹਨਾਂ ਨੂੰ ਲਾਗੂ ਕਰਨ ਦੇ ਆਦੇਸ਼ ਜਾਰੀ ਕੀਤੇ ਨੇ।
ਪਰ ਅਸਲੀ ਜਾਮਾ ਨਹੀਂ ਪਿਆ ਜੀ।
ਇਸ ਕਰਕੇ ਆਪਾਂ ਮੰਨ ਸਕਦੇ ਕਿ ਹਰਾ ਪੈਨ ਤਾਂ ਵਰਤਿਆ ਗਿਆ ਹੋਣਾ।
ਇਹ ਆਦੇਸ਼ ਹੀ ਰਹਿ ਗਿਆ ਵੀ ਕੋਈ ਅਮਲੀ ਜਾਮਾ ਨਹੀਂ ਹੈਗਾ ਜੀ ਉੱਥੇ, ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ।
ਜ਼ਮੀਨੀ ਪੱਧਰ ਤੇ ਅਸਲੀ ਜਾਮਾ ਨਹੀਂ ਪਿਆ ਜੀ।
ਇਹਨੂੰ ਅਸੀਂ ਚੈੱਕ ਕਰਾ ਲਾਂਗੇ।
ਹਾਂਜੀ।
ਇਹ ਮਾਮਲਾ ਤੁਸੀਂ ਸਾਡੇ ਧਿਆਨ 'ਚ ਲਿਆਂਦਾ, ਮੈਂ ਮਾਨਯੋਗ ਮੁੱਖ ਮੰਤਰੀ ਦਫ਼ਤਰ ਇਸ ਗੱਲ ਦੀ ਸੂਚਨਾ ਜ਼ਰੂਰ ਦਿਆਂਗਾ।
ਸਿੰਘ ਸਾਹਿਬ, ਇੱਕ ਛੋਟੀ ਗੱਲ ਆ ਕਿ 47 ਦੀ ਵੰਡ ਤੋਂ ਬਾਅਦ ਜਿਵੇਂ ਕਿ ਜਿਹੜੀ ਸਾਡੀ ਡਿਫੈਂਸ ਹੈਗੀ ਆ, ਉਹਦੇ ਵਿੱਚ ਸਿੱਖ ਤੇ ਸਿਖਲਾਈ ਜਿਹੜੇ ਕਿ ਜਾਤਾਂ ਹਿਸਾਬ ਨਾਲ ਜਿਹੜੀ ਆਰਮੀ ਵੰਡੀ ਗਈ, ਕੋਈ ਖਾਸ ਗੱਲ ਕਰਨਾ ਚਾਹੁੰਦੇ ਵੀ ਇੱਕ ਹੋਵੇ ਸਿੱਖ ਆਰਮੀ ਇੱਕ ਹੋਵੇ ਤੇ ਸਿਰ ਪਰੇ ਕਰਨਾ ਚਾਹੁੰਦੇ।
ਦੇਖੋ, ਅੰਗਰੇਜ਼ਾਂ ਨੇ ਬਹੁਤ ਤਰ੍ਹਾਂ ਦੀਆਂ ਵੰਡੀਆਂ ਪਾਈਆਂ।
ਹਾਂਜੀ ਹਾਂਜੀ।
ਸਿੱਖ ਪੰਥ ਦੇ ਵਿੱਚ ਜਾਤ ਪਾਤ ਖੜ੍ਹੀ ਕਰਨ ਦੇ ਲਈ ਅੰਗਰੇਜ਼ਾਂ ਨੇ ਦੋ ਤਰ੍ਹਾਂ ਦੀ ਫੌਜ ਬਣਾਤੀ। ਜਿਹੜੀਆਂ ਸ਼ੂਦਰ ਔਰ ਨੀਵੀਆਂ ਜਾਤਾਂ ਸੀ ਉਹਨਾਂ ਨੂੰ ਸਿੱਖ ਲਾਈਟ ਦੇ ਵਿੱਚ ਭੇਜਿਆ ਗਿਆ ਔਰ ਨਹੀਂ, ਅਲੱਗ-ਅਲੱਗ ਹੀ ਸੀ ਮੇਰੇ ਹਿਸਾਬ ਨਾਲ, ਉਸ ਵੇਲੇ ਦੀਆਂ ਅਲੱਗ-ਅਲੱਗ ਰਹੇ।
ਨਹੀਂ, 47 ਤੋਂ ਪਹਿਲਾਂ ਇੱਕ ਹੀ ਸਿੱਖ ਆਰਮੀ। ਨਹੀਂ, ਮੇਰੇ ਕੋਲ ਮੈਡਲ ਹੈਗਾ ਜੀ ਵਰਲਡ ਵਾਰ 1 ਦਾ।
ਤੇ ਉਹ ਤੁਸੀਂ ਮੇਰੇ ਧਿਆਨ ਚ ਲਿਆਓ ਜੀ। ਅਸੀਂ ਪੰਜਾਬ ਸਰਕਾਰ, ਮੈਂ ਦੇਸ਼, ਕਿਉਂਕਿ ਦੇਸ਼ ਦੀ ਹਕੂਮਤ ਦਾ ਮਾਮਲਾ ਆ, ਉਹਨਾਂ ਤੱਕ ਅਸੀਂ, ਮੈਂ ਖੁਦ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਚਿੱਠੀ ਬਕਾਇਦਾ ਲਿਖਾਂਗਾ ਵੀ, ਮੀਡੀਆ 'ਚ ਵੀ ਬਿਆਨ ਜਾਰੀ ਕਰਾਂਗਾ ਔਰ ਹਕੂਮਤ ਨੂੰ ਦੇਸ਼ ਦੀ ਨੂੰ ਮਿਲ ਕੇ ਵੀ ਆਉਂਗਾ ਇਸ ਸੰਬੰਧ 'ਚ।
ਗੁਰੂ ਸਿੰਘ ਪਾਤਸ਼ਾਹ ਜੀ ਨੇ ਇੱਕ ਸਿੱਖ ਕੀਤਾ ਸੀ, ਪਰ 47 ਦੀ ਵੰਡ ਤੋਂ ਬਾਅਦ ਅਲੱਗ-ਅਲੱਗ।
ਤੁਸੀਂ ਮੇਰੀ ਨਿਮਰਤਾ ਸਹਿਤ ਬੇਨਤੀ, ਇੱਕ ਮਾਮਲਾ ਮੇਰੇ ਧਿਆਨ 'ਚ ਲਿਆਉਣਾ ਜੀ ਲਿਖਤੀ ਤੌਰ ਤੇ, ਜੋ ਜੋ ਡਾਟਾ ਨੇ, ਮੈਂ ਇਸ ਗੱਲ ਨੂੰ ਕੇਂਦਰ